ਹਾਲਾਂਕਿ ਖਬਰਾਂ ਜਿਹੜੀਆਂ ਹੁਣ ਉੱਡ ਕੇ ਆ ਰਹੀਆਂ ਨੇ, ਲੋਕ ਕਹਿ ਰਹੇ ਨੇ ਕਿ ਚਾਈਨਾ ਜਿਹੜਾ ਆ, ਬੜੇ ਵੱਡੇ ਚੈਨਲ ਚਲਾ ਰਹੇ ਨੇ ਕਿ ਚਾਈਨਾ ਸਪੋਰਟ ਕਰ ਰਿਹਾ। ਹਾਲਾਂਕਿ ਇਹਦੀ ਅਧਿਕਾਰਿਤ ਤੌਰ ਤੇ ਕੋਈ ਪੁਸ਼ਟੀ ਨਹੀਂ ਹੈਗੀ, ਨਾ ਤਾਂ ਕਿਤੇ
ਇਹ ਹੁਣੇ ਮੈਨੂੰ ਰਾਣੂ ਇਸ ਗੱਲ ਦੀ ਜਾਣਕਾਰੀ ਦੇ ਰਹੇ ਸੀਗੇ ਕਿ ਪਾਕਿਸਤਾਨ ਦੇ ਸ਼ਾਇਦ ਵਿਦੇਸ਼ ਮੰਤਰੀ ਨੇ ਇਹ ਦਾਅਵਾ ਕੀਤਾ ਕਿ ਚਾਈਨਾ ਦੇ ਨਾਲ ਉਹਨਾਂ ਦੀ ਫੋਨ ਤੇ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਤੁਹਾਡੇ ਨਾਲ ਅਸੀਂ ਖੜੇ ਹੋਏ ਹਾਂ ਇਮੋਸ਼ਨਲ ਤਰੀਕੇ ਦੇ ਨਾਲ।
ਰਮਨਦੀਪ ਜੀ, ਦੇਖੋ, ਜਦੋਂ ਸਪੈਕੂਲੇਸ਼ਨਸ ਹੈ, ਹਾਲਾਂਕਿ ਮੈਂ ਦੋ ਤਿੰਨ ਸਾਈਟਸ ਜਿਹੜੀਆਂ ਨੇ, ਇੱਕ ਡਾਨ ਨਿਊਜ਼ਪੇਪਰ ਜਿਹੜਾ ਇਹਨਾਂ ਦਾ ਬਹੁਤ ਤਕੜਾ ਨਿਊਜ਼ਪੇਪਰ ਹੈ, ਉਸ ਦੇ ਵੱਲੋਂ ਕੋਈ ਅਜੇ ਤੱਕ ਇਸ ਤਰੀਕੇ ਦਾ ਕੋਈ ਪਿਨ ਪੁਆਇੰਟ ਜਾਂ ਕਿਸ ਤਰੀਕੇ ਦੀ ਕੋਈ ਨਿਊਜ਼ ਜਿਹੜੀ ਹੈ ਅਜੇ ਫਲੈਸ਼ ਨਹੀਂ ਕੀਤੀ ਗਈ। ਇੱਕ ਹੋਰ ਨਿਊਜ਼ ਇਹਨਾਂ ਦਾ ਨਾਰਥ ਨਿਊਜ਼ ਕਰਕੇ ਆ, ਔਰ ਨਾ ਹੀ ਇਹਨਾਂ ਦੀਆਂ ਜਿਹੜੀਆਂ ਏਜੰਸੀਜ਼ ਨੇ ਜਿਹੜੀਆਂ ਅਸੀਂ ਚੈੱਕ ਕਰ ਰਹੇ ਆ, ਉਹ ਕਿਸੇ ਨੇ ਨਹੀਂ ਕੀਤੀ ਅਧਿਕਾਰਿਕ ਤੌਰ ਤੇ, ਨਾ ਹੀ ਤਾਂ ਵਰਲਡ ਨਿਊਜ਼ ਦੇ ਉੱਤੇ ਆ ਜਾਂ ਕਿਸੇ ਹੋਰ ਨਿਊਜ਼ ਦੇ ਉੱਤੇ ਆ, ਚਾਈਨਾ ਦੇ ਅਧਿਕਾਰਿਕ ਨਿਊਜ਼ ਸਟੇਸ਼ਨ ਦੇ ਉੱਤੇ ਵੀ।
ਅੱਛਾ, ਬੜੀ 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 ਇੰਟਰਸਟਿੰਗ ਇਨਫੋਰਮੇਸ਼ਨ ਹੈ ਜਤਿੰਦਰ ਕਿ ਹਾਲੇ ਤੱਕ ਪਾਕਿਸਤਾਨ ਦੀ ਕਿਸੇ ਨਿਊਜ਼ ਏਜੰਸੀ ਜਾਂ ਚੈਨਲ ਦੇ ਵੱਲੋਂ ਇਹ ਨਹੀਂ ਕਿਹਾ ਗਿਆ ਹੈ ਕਿ ਚਾਈਨਾ ਨੇ ਸਪੋਰਟ ਕਰ ਦਿੱਤੀ ਹੈ।
ਬਿਲਕੁਲ, ਇਹ ਇਸ ਤਰੀਕੇ ਦੇ ਨਾਲ ਆ। ਔਰ ਆਪਾਂ ਸ਼ੁਰੂ ਤੋਂ ਇਹ ਸਪੈਕੂਲੇਸ਼ਨ ਸਾਡੀਆਂ ਸੀਗੀਆਂ, ਬੀਇੰਗ ਅ ਮੀਡੀਆ ਪਰਸਨ, ਕਿ ਚਾਈਨਾ ਇਸ ਆਧਾਰ ਤੇ ਵੀ ਸਪੋਰਟ ਹੁਣ ਕਰ ਰਹੇਗਾ ਕਿਉਂਕਿ ਅਮਰੀਕਾ ਤੇ ਚਾਈਨਾ ਦੋਨੇ ਤਲਖੀ ਦੇ ਵਿੱਚ ਨੇ, ਔਰ ਜੇ ਅਮਰੀਕਾ ਇਸ ਜਿਹੜਾ ਆ ਸੁਲ੍ਹਾ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਇਸੇ ਲੜੀ ਦੇ ਵਿੱਚ ਸ਼ਾਇਦ ਚਾਈਨਾ ਸਪੋਰਟ ਕਰਦਾ ਹੋਵੇ। ਇਹ ਥਿਊਰੀ ਹੈ ਜਿਹੜੀ ਆਪਾਂ ਅਕਸਰ ਵਰਤਦੇ ਆ, ਪਰ ਉਹੀ ਗੱਲ ਹੈ ਨਾ ਕਿ ਅਧਿਕਾਰਤ ਤੌਰ ਦੇ ਉੱਤੇ ਇਹ ਸਪੈਕੂਲੇਸ਼ਨਸ ਮੰਨੀਆਂ ਜਾਣਗੀਆਂ। ਔਰ ਇਹ ਕਿਉਂਕਿ ਵਾਰ ਜ਼ੋਨ ਦੇ ਵਿੱਚ ਇਹ ਸਭ ਕੁਝ ਹੁੰਦਾ ਹੈ, ਸਾਨੂੰ ਇਹ ਲੱਗਦਾ ਕਿ ਟਰਕੀ ਤੇ ਚਾਈਨਾ ਦੇ ਜਿਹੜੇ ਨੇ ਇਹ ਪੂਰੇ ਪੂਰੇ ਸੀਨ ਦੇ ਪਿੱਛੇ ਨੇ, ਕਿਉਂਕਿ ਪਾਕਿਸਤਾਨ ਵਰਗਾ ਮੁਲਕ ਜਿੱਥੇ ਆਟਾ ਲੈਣ ਦੇ ਲਈ ਲੋਕ ਇੱਕ ਦੂਸਰੇ ਦਾ ਕਤਲ ਕਰ ਦੇਣ, ਉਸ ਜਗ੍ਹਾ ਦੇ ਉੱਤੇ ਐਮਰਜਿੰਗ ਇਕਨੋਮੀ ਦੇ ਨਾਲ, ਭਾਰਤ ਵਰਗੀ ਇੱਕ ਐਮਰਜਿੰਗ ਇਕਨੋਮੀ ਦੇ ਨਾਲ ਲੜਨਾ ਜੋਸ਼ ਆ ਨਹੀਂ ਜਾਂਦਾ, ਕਿਉਂਕਿ ਇਹ ਲੱਗਦਾ ਕਿਸੇ ਦੀ ਚੁੱਕ ਹੈ। ਬਿਲਕੁਲ ਉਸੇ ਤਰੀਕੇ ਦੇ ਨਾਲ ਜਿਵੇਂ ਰਸ਼ੀਆ ਤੇ ਯੂਕਰੇਨ ਵਾਲਾ ਹਾਲ ਹੈ, ਹਾਲਾਂਕਿ ਯੂਕਰੇਨ ਤੇ ਰਸ਼ੀਆ ਦਾ ਯੁੱਧ ਦਾ ਪੈਟਰਨ ਵੀ ਸੇਮ ਨਜ਼ਰ ਆ ਰਿਹਾ।
ਬਹੁਤ ਬਹੁਤ ਧੰਨਵਾਦ ਜਤਿੰਦਰ, ਇਹ ਖਬਰ ਤੁਸੀਂ ਸਾਡੇ ਨਾਲ ਸਾਂਝੀ।
ਹਾਲਾਂਕਿ ਖਬਰਾਂ ਜਿਹੜੀਆਂ ਹੁਣ ਉੱਡ ਕੇ ਆ ਰਹੀਆਂ ਨੇ, ਲੋਕ ਕਹਿ ਰਹੇ ਨੇ ਕਿ ਚਾਈਨਾ ਜਿਹੜਾ ਆ, ਬੜੇ ਵੱਡੇ ਚੈਨਲ ਚਲਾ ਰਹੇ ਨੇ ਕਿ ਚਾਈਨਾ ਸਪੋਰਟ ਕਰ ਰਿਹਾ। ਹਾਲਾਂਕਿ ਇਹਦੀ ਅਧਿਕਾਰਿਤ ਤੌਰ ਤੇ ਕੋਈ ਪੁਸ਼ਟੀ ਨਹੀਂ ਹੈਗੀ, ਨਾ ਤਾਂ ਕਿਤੇ
ਇਹ ਹੁਣੇ ਮੈਨੂੰ ਰਾਣੂ ਇਸ ਗੱਲ ਦੀ ਜਾਣਕਾਰੀ ਦੇ ਰਹੇ ਸੀਗੇ ਕਿ ਪਾਕਿਸਤਾਨ ਦੇ ਸ਼ਾਇਦ ਵਿਦੇਸ਼ ਮੰਤਰੀ ਨੇ ਇਹ ਦਾਅਵਾ ਕੀਤਾ ਕਿ ਚਾਈਨਾ ਦੇ ਨਾਲ ਉਹਨਾਂ ਦੀ ਫੋਨ ਤੇ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਤੁਹਾਡੇ ਨਾਲ ਅਸੀਂ ਖੜੇ ਹੋਏ ਹਾਂ ਇਮੋਸ਼ਨਲ ਤਰੀਕੇ ਦੇ ਨਾਲ।
ਰਮਨਦੀਪ ਜੀ, ਦੇਖੋ, ਜਦੋਂ ਸਪੈਕੂਲੇਸ਼ਨ ਹੈ, ਹਾਲਾਂਕਿ ਮੈਂ ਦੋ ਤਿੰਨ ਸਾਈਟਸ ਜਿਹੜੀਆਂ ਨੇ, ਇੱਕ ਡਾਨ ਨਿਊਜ਼ਪੇਪਰ ਜਿਹੜਾ ਇਹਨਾਂ ਦਾ ਬਹੁਤ ਤਕੜਾ ਨਿਊਜ਼ਪੇਪਰ ਹੈ, ਉਸ ਦੇ ਵੱਲੋਂ ਕੋਈ ਅਜੇ ਤੱਕ ਇਸ ਤਰੀਕੇ ਦਾ ਕੋਈ ਪਿਨ ਪੁਆਇੰਟ ਜਾਂ ਕਿਸ ਤਰੀਕੇ ਦੀ ਕੋਈ ਨਿਊਜ਼ ਜਿਹੜੀ ਹੈ ਅਜੇ ਫਲੈਸ਼ ਨਹੀਂ ਕੀਤੀ ਗਈ। ਇੱਕ ਹੋਰ ਨਿਊਜ਼ ਇਹਨਾਂ ਦਾ ਨਾਰਥ ਨਿਊਜ਼ ਕਰਕੇ ਆ, ਔਰ ਨਾ ਹੀ ਇਹਨਾਂ ਦੀਆਂ ਜਿਹੜੀਆਂ ਏਜੰਸੀਜ਼ ਨੇ ਜਿਹੜੀਆਂ ਅਸੀਂ ਚੈੱਕ ਕਰ ਰਹੇ ਆ, ਉਹ ਕਿਸੇ ਨੇ ਨਹੀਂ ਕੀਤੀ ਅਧਿਕਾਰਿਕ ਤੌਰ ਤੇ, ਨਾ ਹੀ ਤਾਂ ਵਰਲਡ ਨਿਊਜ਼ ਦੇ ਉੱਤੇ ਆ ਜਾਂ ਕਿਸੇ ਹੋਰ ਨਿਊਜ਼ ਦੇ ਉੱਤੇ ਆ, ਚਾਈਨਾ ਦੇ ਅਧਿਕਾਰਿਕ ਨਿਊਜ਼ ਸਟੇਸ਼ਨ ਦੇ ਉੱਤੇ ਵੀ
ਅੱਛਾ, ਬੜੀ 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 ਇੰਟਰਸਟਿੰਗ ਇਨਫੋਰਮੇਸ਼ਨ ਹੈ ਜਤਿੰਦਰ ਕਿ ਹਾਲੇ ਤੱਕ ਪਾਕਿਸਤਾਨ ਦੀ ਕਿਸੇ ਨਿਊਜ਼ ਏਜੰਸੀ ਜਾਂ ਚੈਨਲ ਦੇ ਵੱਲੋਂ ਇਹ ਨਹੀਂ ਕਿਹਾ ਗਿਆ ਹੈ ਕਿ ਚਾਈਨਾ ਨੇ ਸਪੋਰਟ ਕਰ ਦਿੱਤੀ ਹੈ।
ਬਿਲਕੁਲ, ਇਹ ਇਸ ਤਰੀਕੇ ਦੇ ਨਾਲ ਆ। ਔਰ ਆਪਾਂ ਸ਼ੁਰੂ ਤੋਂ ਇਹ ਸਪੈਕੂਲੇਸ਼ਨ ਸਾਡੀਆਂ ਸੀਗੀਆਂ, ਬੀਇੰਗ ਐਨ ਮੀਡੀਆ ਪਰਸਨ, ਕਿ ਚਾਈਨਾ ਇਸ ਆਧਾਰ ਤੇ ਵੀ ਸਪੋਰਟ ਹੁਣ ਕਰ ਰਹੇਗਾ ਕਿਉਂਕਿ ਅਮਰੀਕਾ ਤੇ ਚਾਈਨਾ ਦੋਨੇ ਤਲਖੀ ਦੇ ਵਿੱਚ ਨੇ, ਔਰ ਜੇ ਅਮਰੀਕਾ ਇਸ ਜਿਹੜਾ ਆ ਸੁਲ੍ਹਾ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਇਸੇ ਲੜੀ ਦੇ ਵਿੱਚ ਸ਼ਾਇਦ ਚਾਈਨਾ ਸਪੋਰਟ ਕਰਦਾ ਹੋਵੇ। ਇਹ ਥਿਊਰੀ ਹੈ ਜਿਹੜੀ ਆਪਾਂ ਅਕਸਰ ਵਰਤਦੇ ਆ, ਪਰ ਉਹੀ ਗੱਲ ਹੈ ਨਾ ਕਿ ਅਧਿਕਾਰਤ ਤੌਰ ਦੇ ਉੱਤੇ ਇਹ ਸਪੈਕੂਲੇਸ਼ਨਸ ਮੰਨੀਆਂ ਜਾਣਗੀਆਂ। ਔਰ ਇਹ ਕਿਉਂਕਿ ਵਾਰ ਜ਼ੋਨ ਦੇ ਵਿੱਚ ਸਭ ਕੁਝ ਹੁੰਦਾ ਹੈ, ਸਾਨੂੰ ਇਹ ਲੱਗਦਾ ਕਿ ਟਰਕੀ ਤੇ ਚਾਈਨਾ ਦੇ ਜਿਹੜੇ ਨੇ ਇਹ ਪੂਰੇ ਪੂਰੇ ਸੀਨ ਦੇ ਪਿੱਛੇ ਨੇ, ਕਿਉਂਕਿ ਪਾਕਿਸਤਾਨ ਵਰਗਾ ਮੁਲਕ ਜਿੱਥੇ ਆਟਾ ਲੈਣ ਦੇ ਲਈ ਲੋਕ ਇੱਕ ਦੂਸਰੇ ਦਾ ਕਤਲ ਕਰ ਦੇਣ, ਉਸ ਜਗ੍ਹਾ ਦੇ ਉੱਤੇ ਐਮਰਜਿੰਗ ਇਕਨੋਮੀ ਦੇ ਨਾਲ, ਭਾਰਤ ਵਰਗੀ ਇੱਕ ਐਮਰਜਿੰਗ ਇਕਨੋਮੀ ਦੇ ਨਾਲ ਲੜਨਾ ਜੋਸ਼ ਆ ਨਹੀਂ ਆਉਂਦਾ, ਕਿਉਂਕਿ ਇਹ ਲੱਗਦਾ ਕਿਸੇ ਦੀ ਚੁੱਕ ਹੈ। ਬਿਲਕੁਲ ਉਸੇ ਤਰੀਕੇ ਦੇ ਨਾਲ ਜਿਵੇਂ ਰਸ਼ੀਆ ਤੇ ਯੂਕਰੇਨ ਵਾਲਾ ਹਾਲ ਹੈ, ਹਾਲਾਂਕਿ ਯੂਕਰੇਨ ਤੇ ਰਸ਼ੀਆ ਦਾ ਯੁੱਧ ਦਾ ਪੈਟਰਨ ਵੀ ਸੇਮ ਨਜ਼ਰ ਆ ਰਿਹਾ।
ਬਹੁਤ ਬਹੁਤ ਧੰਨਵਾਦ ਜਤਿੰਦਰ, ਇਹ ਖਬਰ ਤੁਸੀਂ ਸਾਡੇ ਨਾਲ ਸਾਂਝੀ।